ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਸੇ ਭਾਈ ਸਾਹਿਬ ਦਾ ਮੈਸੇਜ ਆਇਆ ਸੀ ਕਿ ਜੋ 255 ਅੰਗ ਤੇ 52 ਅੱਖਰੀ ਦੇ ਵਿੱਚ ਸ਼ਲੋਕ ਆਉਂਦਾ ਹੈ, ਉਸ ਦਾ ਉਚਾਰਨ ਦੱਸਿਆ ਜਾਵੇ। ਸੋ ਅੱਜ ਅਸੀਂ ਇਹ ਬੱਚੇ ਤੁਹਾਨੂੰ ਸੁਣਾ ਕੇ ਦੱਸਣਗੇ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਹਾਂਜੀ, ਪੜ੍ਹੋ ਜੀ।
ਯਤਨ ਕਰਹੁ ਤੁਮ ਅਨਕ ਬਿਦ।
ਸ਼ਲੋਕ ਨਹੀਂ ਹੈਗਾ ਇੱਥੇ?
ਹਾਂਜੀ।
ਸ਼ਲੋਕ ਤੋਂ ਸ਼ੁਰੂ ਕਰੋ ਨਾ।
ਸ਼ਲੋਕ। ਯਤਨ ਕਰਹੁ ਤੁਮ ਅਨਕ ਬਿਦ, ਰਹਿਨ ਨ ਪਾਵਹੁ ਮੀਤ।
ਹਾਂ, ਇਹ ਇੱਥੇ ਯਈਆਂ ਹੈ, ਯਈਏ ਦਾ ਉਚਾਰਨ ਨੱਕ ਦੇ ਵਿੱਚ ਹੋਵੇਗਾ। ਯਤਨ ਕਰਹੁ ਤੁਮ ਅਣਕ ਬਿਦ, ਇਹ ਜਿਹੜਾ ਬਿਦ ਹੈ ਇੱਥੇ ਵਿਸਰਾਮ ਲਾਉਣਾ ਹੈ, ਠੀਕ ਆ?
ਠੀਕ।
ਤੇ ਬਿਦ ਇਹ ਪੋਲਾ ਉਚਾਰਨ ਕਰਨਾ ਹੈ। ਯਤਨ ਕਰਹੁ ਤੁਮ ਅਣਕ ਬਿਦ, ਰਹਿਨ ਨਾ ਪਾਵਹੁ ਮੀਤ। ਚਲੋ ਅੱਗੇ।
ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ।
ਜੀਵਤ ਰਹੋ ਹਰ ਹਰ ਭਜੋ, ਭਜੋ ਇਹ ਪੋਲਾ ਬੋਲਣਾ, ਭਜੋ ਨਹੀਂ ਕਹਿਣਾ, ਭਜੋ ਇਹ ਪੋਲਾ ਹੈ ਪੜ੍ਹਨਾ ਇਸ ਨੂੰ। ਨਾਨਕ ਨਾਮ ਪ੍ਰੀਤ। ਹਾਂਜੀ, ਅੱਗੇ ਚੱਲੋ ਜੀ।
ਪਵੜੀ। ञञਾ ਜਾਨ ਹੋ ਦ੍ਰਿੜ ਰਹੀ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ।
ਇੱਕ ਮਿੰਟ, ਚਲੋ ਚਲੋ।
ਗਣਤੀ ਗਣੋ ਨਾ ਗਣ ਸਕੋ, ਊਠ ਸਿਧਾਰੇ ਕੇਤ।
ਹਾਂ, ਇਹ ਤੁਸੀਂ ਪੌੜੀ ਪੜ੍ਹੀ ਹੈ ਪਵੜੀ, ਇਹ ਪਵੜੀ ਆ, ਪੱਪਾ ਤੇ ਵਾਵਾ ਲੱਗਾ ਇੱਥੇ ਹਨਾ?
ਹਾਂਜੀ।
ਹਾਂ, ਤੇ ਅੱਗੇ ਦੋ ञञੇ ਆਏ ਆ, ਉੱਤੇ ਟਿੱਪੀ ਲੱਗੀ ਤੇ ਕੰਨਾ ਲੱਗਾ।
ਹਾਂਜੀ।
ञञਾ ञञਾ ਪੜ੍ਹਨਾ ਇਹਨੂੰ।
ਹਾਂਜੀ।
ਇਹ ਨੱਕ ਦੇ ਵਿੱਚ ਉਚਾਰਨ ਹੋਵੇਗਾ।
ਹਾਂਜੀ।
ञञਾ ਜਾਣੋ ਦ੍ਰਿੜ ਸਹੀ, ਸਹੀ ਤੇ ਵਿਸਰਾਮ ਹੈ। ਬਿਨਸ ਜਾਤ ਏਹ ਹੇਤ, ਏਹ ਹੇਤ, ਇਸ ਤਰ੍ਹਾਂ ਪੜ੍ਹਨਾ ਹੈ। ਅੱਗੇ ਤੁਸੀਂ ਪੰਕਤੀ ਪੜ੍ਹੀ, ਗਣਤੀ ਗਣੋ ਨਾ ਗਣ ਸਕੋ, ਸਕੋ ਤੇ ਵਿਸਰਾਮ ਹੈ। ਊੜ ਸਿਧਾਰੇ ਕੇਤ। ਚਲੋ।
ਇਉ ਪੇਖੋ ਸੋ ਬਿਨਸਤੋ, ਕਾਸਿਓ ਕਰੀਐ ਸੰਗ।
ਇੱਥੇ ਪੰਕਤੀ ਆਈ ਹੈ, ਇਉ ਪੇਖੋ ਸੋ ਬਿਨਸਤੋ, ਬਿਨਸਤੋ ਨਹੀਂ ਪੜ੍ਹਨਾ।
ਠੀਕ।
ਇਹ ਦੋ ਪਾਠ ਨੇ, ਠੀਕ ਆ। ਬਿਨਸ ਤੋ ਪੜ੍ਹਨਾ, ਸੁੱਧ ਉਚਾਰਨ ਇਸ ਦਾ ਹੈ ਬਿਨਸ ਤੋ, ਸੱਸਾ ਨੰਨੇ ਦੇ ਨਾਲ ਲਾਉਣਾ, ਬਿਨਸ ਤੋ ਇਕੱਠੇ ਪੜ੍ਹਨਾ ਹੈ, ਤੇ ਜਿਹੜਾ ਤੋ ਹੈ ਸੰਬੰਧਕ ਲਾਉਣਾ।
ਠੀਕ।
ਇਉ ਪੇਖੋ ਸੋ ਬਿਨਸ ਤੋ, ਕਾਸੋ ਕਰੀਐ ਸੰਗ। ਚਲੋ।
ਗਿਆਨ ਹੋ ਇਆ ਬਿਦ ਸਹੀ ਚਿੱਤ, ਝੂਠੋ ਮਾਇਆ ਰੰਗ।
ਗਿਆਨ ਹੋ ਇਆ ਬਿਦ ਸਹੀ ਚਿੱਤ, ਚਿੱਤ ਤੇ ਵਿਸਰਾਮ ਹੈ। ਚਲੋ।
ਜਾਣਤ ਸੋਈ ਸੰਤ ਸੋਏ, ਭ੍ਰਮ ਤੇ ਕੀਚਿਤ ਭਿੰਨ।
ਜਾਣਤ, ਨੱਕ 'ਚ ਬੋਲੋ, ਨੰਨੇ ਦੀ ਆਵਾਜ਼ ਉਚਾਰਨ ਹੋਵੇ। ਜਾਣਤ, ਜਾਣਤ ਸੋਈ ਸੰਤ ਸੋਏ, ਸੋਏ ਤੇ ਵਿਸਰਾਮ ਹੈ। ਭ੍ਰਮ ਤੇ ਕੀ ਚਿੱਤ ਭਿੰਨ, ਕੀ ਚਿੱਤ ਨਹੀਂ ਬੋਲਣਾ।
ਠੀਕ ਹੈ।
ਇਹ ਪਾਠ ਹੈ ਕੀ ਚਿੱਤ, ਅੱਡ ਅੱਡ ਪਾਠ ਹੈ ਦੋਨੇ। ਕੀ ਅੱਡ ਪੜ੍ਹਨਾ ਹੈ, ਚਿੱਤ ਅੱਡ ਪੜ੍ਹਨਾ ਹੈ। ਠੀਕ ਹੈ। ਇਹ ਜਿਹੜਾ ਕੀਚਿਤ ਪਾਠ ਹੈ, ਇਹ ਦੂਜਾ ਪਾਠ ਹੈ। ਤੁਹਾਨੂੰ ਪਹਿਲਾਂ ਆਪਾਂ ਸਰਵਣ ਕੀਤਾ ਸੀ ਕਿ ਦੋ ਸਰੂਪ ਨੇ ਪੁਰਾਤਨ, ਇੱਕ ਦਮਦਮ ਸਾਹਿਬ ਵਾਲੀ ਬੀੜ, ਇੱਕ ਕਰਤਾਰਪੁਰ ਸਾਹਿਬ ਵਾਲੀ ਬੀੜ। ਦਮਦਮ ਸਾਹਿਬ ਵਾਲੀ ਬੀੜ ਦੇ ਵਿੱਚ ਕੀ ਚਿੱਤ ਅੱਡ ਅੱਡ, ਠੀਕ ਆ, ਕੀ ਚਿੱਤ ਭਿੰਨ, ਟਕਸਾਲ ਦੇ ਵਿੱਚ ਇਸ ਤਰ੍ਹਾਂ ਪੜਾਇਆ ਜਾਂਦਾ। ਚਲੋ।
ਅੰਧ ਕੂਪ ਤੇ ਤਿਹ ਕੱਢੋ, ਜਿਹ ਹੋਵੋ ਸੋ ਪ੍ਰਸੰਨ। ਯਾ ਕੈ ਹਾਥ ਸਮਰੱਥ ਤੇ ਕਾਰਨ ਕਰਨ ਜੋਗ।
ਯਾ ਕੈ ਹਾਥ ਸਮਰੱਥ, ਸਮਰੱਥ ਤੇ ਰੁਕਣਾ ਆਣ ਕੇ, ਸਮਰੱਥ। ਚਲੋ।
ਠੀਕ ਹੈ। ਨਾਨਕ ਤੇਹ ਉਸਤਤ ਕਰੋ, ਯਾਹੂ ਕੀਓ ਸੰਜੋਗ।
ਨਾਨਕ ਤੇਹ ਉਸਤਤ ਕਰੋ, ਕਰੋ ਤੇ ਵਿਸਰਾਮ ਹੈ।
ਠੀਕ ਹੈ।
ਉਸਤਤ ਕਰੋ ਯਾਹੂ, ਯੰਜੇ ਦੀ ਆਵਾਜ਼, ਯਾਹੂ ਕੀਓ ਸੰਜੋਗ। ਸੰਗਤ ਜੀ, ਤੁਸੀਂ ਇਸ ਸ਼ਲੋਕ ਦਾ ਉਚਾਰਨ ਸਰਵਣ ਕੀਤਾ ਹੈ ਤੇ ਹੋਰ ਵੀ ਕਿਸੇ ਸੰਗਤ ਦੇ ਮਨ ਵਿੱਚ ਕੋਈ ਸ਼ਬਦ ਹੋਵੇ ਕਿ ਅਸੀਂ ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਜੀ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।